ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ ਤੇ। ਸ਼ੁਰੂ ਕਰਦੇ ਆਪਾਂ ਅੱਜ ਦਾ ਵੀ ਵਲੋਗ। ਤੇ ਵਲੋਗ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਹਾਂ, ਤੇ ਵੇਖ ਕੇ ਤੁਹਾਨੂੰ ਸਮਝ ਆ ਹੀ ਗਿਆ ਹੋਵੇ ਆਪਾਂ ਕਰ ਲਿਆ ਤਿਆਰੀ। ਤੇ ਛੁੱਟੀਆਂ ਆਪਣੀਆਂ ਜਿਹੜੀਆਂ ਖਤਮ ਹੋ ਹੋ ਗਈਆਂ ਵਾ, ਤੇ ਅੱਜ ਆਪਾਂ ਆਪਣੇ ਜਾਣ ਦੀ ਵਾਪਸ ਤਿਆਰੀ ਕੀਤੀ ਆ। ਤੇ ਹੁਣ ਆਪਾਂ ਲੱਗੇ ਸੀ ਇੱਧਰ ਕਰੇਲਿਆਂ ਦੀ ਸਬਜ਼ੀ ਬਣਾਉਣ। ਰਸਤੇ ਵਿੱਚ ਕਰੇਲੇ ਜਿਹੜੇ ਖਰਾਬ ਨਹੀਂ ਹੁੰਦੇ ਆ ਤੇ ਸਵਾਦ ਵੀ ਲੱਗਦੇ ਆ। ਇੱਧਰ ਮੈਂ ਇਹਦੇ ਛਿਲਕੇ ਜਿਹੜੇ ਅਲੱਗ ਤੋਂ ਕੱਟ ਲਏ, ਕਿਉਂਕਿ ਛਿਲਕੇ ਜਿਹੜੇ ਆ ਨਾ ਉਹਦੀ ਵੀ ਆਪਾਂ ਸਬਜ਼ੀ ਬਣਾਵਾਂਗੇ। ਬਹੁਤ ਹੀ ਸੋਹਣਾ, ਬਹੁਤ ਵਧੀਆ ਸਵਾਦ ਸਬਜ਼ੀ ਬਣਦੀ ਆ। ਨਵਦੀਪ ਨੇ ਪੈਕਿੰਗ ਸਾਰੀ ਕੀਤੀ। ਇੱਧਰ ਵੰਸ਼ ਵੀ ਬਰੱਸ਼ ਕਰਕੇ ਨਹਾ ਧੋ ਕੇ ਰੈਡੀ ਹੋ ਗਿਆ ਸੀ। ਤੇ ਇੱਧਰ ਮੈਂ ਸੋਚਿਆ ਕਿ ਕਰੇਲੇ ਬਣਾਉਣੇ। ਇੱਧਰ ਇੱਕ ਕਰੇਲਾ ਥੋੜ੍ਹਾ ਜਿਹਾ ਖਰਾਬ, ਵੈਸੇ ਕਰੇਲੇ ਜਿਹੜੇ ਘਰ ਦੇ ਹੀ ਬਿਲਕੁਲ ਵੀ ਪੱਕੇ ਨਹੀਂ ਸੀ, ਬੜੇ ਹੀ ਵਧੀਆ ਜਿਹੜੇ ਕਰੇਲੇ ਸੀ। ਇਸੇ ਲਈ ਮੈਂ ਉਹਦੇ ਛਿਲਕੇ ਵੀ ਜਿਹੜੇ ਅਲੱਗ ਤੋਂ ਜਿਹੜੇ ਆ ਧੋ ਕੇ ਉਹਨਾਂ ਦੀ ਆਪਾਂ ਸਬਜ਼ੀ ਬਣਾਵਾਂਗੇ। ਪਹਿਲਾਂ ਹੀ ਮੈਂ ਧੋ ਲਏ ਸੀ ਤੇ ਹੁਣ ਮੈਂ ਉਹਨਾਂ ਦੇ ਵਿੱਚ ਚੀਰੇ ਦੇਵਾਂਗੇ ਤੇ ਆਪਾਂ ਕਰੇਲੇ ਅਲੱਗ ਤਲਾਂਗੇ ਤੇ ਮਸਾਲਾ ਜਿਹੜਾ ਅਲੱਗ ਕਰਕੇ ਉਹਨੂੰ ਭੁੰਨਾਂਗੇ। ਤੇ ਇੱਧਰ ਦੇਖੋ, ਕਰੇਲੇ ਦੇ ਛਿਲਕਿਆਂ ਨੂੰ ਆਪਾਂ ਸਬਜ਼ੀ ਬਣਾ ਲਈ ਆ ਤੇ ਵਿੱਚ ਪਿਆ ਇੱਕ ਪਿਆਜ਼, ਦੋ ਪਾਈਆਂ ਮਿਰਚਾਂ। ਤੇ ਉਸ ਤੋਂ ਬਾਅਦ ਆ ਮੈਂ ਦੂਸਰੀ ਤਿਆਰੀ ਕਰਨ ਲੱਗ ਪਈ, ਕੁੱਕਰ ਧਰਿਆ। ਇੱਧਰ ਆਪਾਂ ਲੱਗੇ ਹਾਂ ਚੌਲ ਬਣਾਉਣ ਲੂਣ ਵਾਲੇ। ਕਰੇਲੇ ਆਪਾਂ ਤਲ ਲਏ ਸੀ। ਇੱਧਰ ਆਪਾਂ ਦਹੀਂ ਬੂੰਦੀ ਨਾਲ ਹੀ ਨਾਲ ਬਣਾਵਾਂਗੇ, ਨਾਲੇ ਦੁਪਹਿਰ ਦੀ ਰੋਟੀ ਹੋ ਜੂਗੀ, ਨਾਲੇ ਨਾਲ ਖਾ ਰਾਤ ਨੂੰ ਲੈ ਜਾਵਾਂਗੇ। ਨਿਊਟਰੀਲਾ ਜਿਹੜਾ ਆਪਾਂ ਉਬਾਲ ਕੇ ਤੇ ਨਿਚੋੜ ਕੇ ਇੱਕ ਸਾਈਡ ਤੇ ਰੱਖ ਲਿਆ ਸੀ। ਚੌਲ, ਇੱਧਰ ਪਨੀਰ ਦੀ ਸਬਜ਼ੀ, ਕਿਉਂਕਿ ਰਸਤੇ ਵਿੱਚ ਬੱਚੇ ਨੂੰ ਪਨੀਰ ਪਸੰਦ ਰਹਿੰਦਾ ਵਾ, ਕਰੇਲੇ ਬੱਚੇ ਨਹੀਂ ਖਾਂਦੇ ਆ, ਬੱਚਿਆਂ ਨੂੰ ਕੌੜੇ ਲੱਗਦੇ ਆ, ਤੇ ਇਸ ਕਰਕੇ ਆਪਾਂ ਉਹਨਾਂ ਲਈ ਅਲੱਗ ਤੋਂ ਇੱਕ ਸਬਜ਼ੀ ਬਣਾਵਾਂਗੇ। ਤੇ ਇੱਧਰ ਮੈਂ ਚੌਲਾਂ ਦੀ ਵੀ ਤਿਆਰੀ ਕਰ ਲਈ। ਬੱਚਿਆਂ ਨੇ ਰੋਟੀ ਖਾ ਲਈ ਸੀ। ਰੋਟੀ ਖਾਣ ਤੋਂ ਬਾਅਦ ਨਾ ਬੱਚੇ ਪੀਣ ਲੱਗੇ ਕੋਕ, ਤੇ ਉਹਦੇ ਵਿੱਚ ਉਹਨਾਂ ਨੇ ਬਰਫ਼ ਪਾਈ, ਕਿਉਂਕਿ ਕੋਕ ਜ਼ਿਆਦਾ ਠੰਡਾ ਨਹੀਂ ਸੀ ਤੇ ਬੱਚੇ ਕਹਿੰਦੇ ਕਿ ਠੰਡਾ ਠੰਡਾ ਪੀਣਾ ਵਾ। ਤੇ ਵੰਸ਼ ਤੇ ਬਹੁਤ ਖੁਸ਼ ਹੁੰਦਾ ਜਦੋਂ ਵੰਸ਼ ਨੂੰ ਕੋਕ ਮਿਲਦਾ ਵਾ, ਪੂਰਾ ਹੀ ਖੁਸ਼ ਸੀ ਵੰਸ਼, ਤੇ ਉਹਦੀ ਖੁਸ਼ੀ ਦਾ ਜਿਹੜਾ ਵਾ ਦੇਖਣ ਦਾ ਹੀ ਆ ਸਾਨੂੰ। ਤੇ ਉਸ ਤੋਂ ਬਾਅਦ ਆਪਾਂ ਸਾਰੀ ਜਿਹੜੀ ਆ ਪੈਕਿੰਗ ਦਾ ਸਮਾਨ ਵੇਖਿਆ, ਚੈੱਕ ਕੀਤਾ ਕਿ ਕੋਈ ਸਮਾਨ ਰਹਿ ਨਾ ਜਾਵੇ। ਸਾਰੀ ਪੈਕਿੰਗ ਆਪਣੀ ਪੂਰੀ ਹੋ ਚੁੱਕੀ ਸੀ। ਚੰਗੀ ਤਰ੍ਹਾਂ ਆਪਾਂ ਸਾਰਾ ਸਮਾਨ ਜਿਹੜਾ ਵਾ ਪੈਕ ਕਰ ਲਿਆ ਸੀ। ਇੱਧਰ ਆ ਨਵਦੀਪ ਦਾ ਪੈਕ ਆ, ਮੇਰਾ ਬੈਗ ਆ, ਆ ਵੀ ਨਵਦੀਪ ਦਾ ਬੈਗ ਆ। ਤੇ ਉੱਧਰ ਜਿਹੜਾ ਵਾ ਇੱਕ ਜਿਹੜਾ ਆ ਪਲਾਸਟਿਕ ਵਾ, ਇਹ 'ਤੇ ਸਿਰਫ ਬੱਚਿਆਂ ਦੇ ਖਾਣ ਦਾ ਹੀ ਸਮਾਨ ਆ। ਤੇ ਵੰਸ਼ ਦੀ ਪੈਕਿੰਗ ਮੈਂ ਆਪਣੇ ਨਾਲ ਹੀ ਕੀਤੀ ਸੀ। ਆ ਐਕਸਟਰਾ ਸਾਡਾ ਸਮਾਨ ਹੋ ਗਿਆ ਤੇ ਰੋਟੀ ਆਪਾਂ ਇਹਦੇ ਵਿੱਚ ਪੈਕ ਕਰ ਲਈ ਤੇ ਵਿੱਚ ਕਰ ਲਿਆ ਪਾਣੀ ਪੈਕ। ਉਸ ਤੋਂ ਬਾਅਦ ਮੈਂ ਵੰਸ਼ ਦਾ ਸਿਰ ਵਾਹੁੰਦੀ ਸੀ। ਵੰਸ਼ ਦਾ ਸਿਰ ਵਾਹਿਆ, ਵੰਸ਼ ਨੇ ਜੂੜਾ ਕਰਵਾਇਆ, ਕਿਉਂਕਿ ਵੰਸ਼ ਨੇ ਜੂੜਾ ਕਰਵਾ ਲਿਆ ਬੜੇ ਆਰਾਮ ਨਾਲ, ਕਿਉਂਕਿ ਫਿਰ ਦੋ ਦਿਨ ਸਿਰ ਨਹੀਂ ਸੀ ਵਗਣਾ, ਇਸ ਕਰਕੇ ਚੰਗੀ ਤਰ੍ਹਾਂ ਆਪਾਂ ਸਿਰ ਵਾਹ ਲਿਆ। ਤੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰ ਦਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਪਰਮਾਤਮਾ ਸਭ ਦੀਆਂ ਖੁਸ਼ੀਆਂ ਖੇੜੇ ਸਭ ਦੇ ਹੱਸਦੇ ਵਸਦੇ ਰਹਿਣ। ਤੇ ਆਪਾਂ ਇੱਕ ਨਵੇਂ ਵਲੌਗ ਦੇ ਨਾਲ ਮਿਲਾਂਗੇ। ਹੁਣ ਆਪਾਂ ਉੱਥੇ ਹੀ ਜਾ ਕੇ ਵਲੌਗ ਪਾਵਾਂਗੇ। ਤੇ ਇੱਧਰ।